ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਨਗਰ ਖਾਨਪੁਰ ਵਿੱਚ ਇੱਕੋ ਹੀ ਗੁਰੂ ਘਰ ਹੈ। ਇਸ ਗੁਰੂ ਘਰ ਦੇ ਵਿੱਚ ਜੋ ਗ੍ਰੰਥੀ ਸਿੰਘ 16 ਸਾਲ ਤੋਂ ਬਾਬਾ ਨਿਸ਼ਾਨ ਸਿੰਘ ਜੀ, ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਪਰਿਵਾਰ ਸਾਰਾ ਹੀ ਇਹ ਗੁਰੂ ਘਰ ਦੀ ਸੇਵਾ ਕਰਦੇ ਆ ਰਹੇ ਸਨ। ਅੱਜ ਨਗਰ ਦੀ ਸੰਗਤ ਵੱਲੋਂ ਇਹਨਾਂ ਨੂੰ ਵਿਦਾਇਗੀ ਦਿੱਤੀ ਗਈ ਹੈ, ਜੋ ਬਣਦਾ ਸਨਮਾਨ ਵੀ ਦਿੱਤਾ ਗਿਆ ਹੈ ਤੇ ਜਥੇਬੰਦੀ ਵੱਲੋਂ ਇੱਕ ਸੁਨਹਿਰੀ ਘੜੀ ਜਿਹੜੀ ਆ ਉਹ ਇਹਨਾਂ ਨੂੰ ਬਖਸ਼ੀ ਹੈ ਕਿ ਗੁਰੂ ਘਰ ਦੇ ਵਿੱਚ ਗ੍ਰੰਥੀ ਬਣਨਾ ਅੱਜ ਬਹੁਤ ਕਠਿਨ ਬਣਦਾ ਜਾ ਰਿਹਾ ਹੈ। ਕੋਈ ਗ੍ਰੰਥੀ ਆਉਣ ਵਾਲੇ ਸਮੇਂ 'ਚ ਲੱਭਣਾ ਨਹੀਂ ਜੇ ਅਸੀਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਾ ਕੀਤਾ ਤੇ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਆਓ, ਜਿਵੇਂ ਬਾਬਾ ਨਿਸ਼ਾਨ ਸਿੰਘ ਜੀ ਦਾ ਸਤਿਕਾਰ ਬਣਦਾ ਸੀ, ਹਰ ਇੱਕ ਨਗਰ ਵਿੱਚ ਜੇ ਗ੍ਰੰਥੀ ਲੈ ਕੇ ਵੀ ਆਉਣਾ ਵਾ, ਉਦੋਂ ਵੀ ਸਤਿਕਾਰ ਦੇਣਾ ਚਾਹੀਦਾ, ਤੇ ਜਦੋਂ ਕਦੇ ਕੋਈ ਸੇਵਾ ਤੋਂ ਮੁਕਤ ਕਰਨਾ ਹੋਵੇ ਤੇ ਉਦੋਂ ਵੀ ਗ੍ਰੰਥੀ ਨੂੰ ਪੂਰਾ ਸਤਿਕਾਰ ਮਾਣ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਭੇਟਾ ਕਰਨ ਲੱਗੇ ਨੇ, ਫਿਰ ਘੜੀ ਲੈ ਕੇ ਆਓ ਜਥੇਬੰਦੀ ਵੱਲੋਂ ਸੁਨਹਿਰੀ ਰੰਗ ਦੀ। ਆਹ ਲਓ ਬਾਬਾ ਜੀ, ਜਿਹੜਾ ਝੋਲੀ ਬਹੁਤ। ਇਹ ਸੰਗਤ ਜੀ ਗੁਰੂ ਦੀ ਕਿਰਪਾ ਸਦਕਾ, ਇਹ ਤੇ ਲਿਖਿਆ ਰਾਜ ਕਰੇਗਾ ਖਾਲਸਾ। ਸੁਨਹਿਰੀ ਰੰਗ ਦੀ, ਕਿਉਂਕਿ ਜੇਕਰ ਅਸੀਂ ਗ੍ਰੰਥੀਆਂ ਦਾ ਸਤਿਕਾਰ ਨਾ ਕੀਤਾ, ਆਉਣ ਵਾਲੇ ਸਮੇਂ 'ਚ ਗ੍ਰੰਥੀ ਨਹੀਂ ਤਿਆਰ ਹੋਣੇ। ਮੈਂ ਕਈ ਵੀਡੀਓ ਵੇਖ ਰਿਹਾ ਵਾਂ, ਤੇ ਜਿਹੜਾ ਵਾ ਦਿੱਤਾ ਜਾ ਰਿਹਾ ਵਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਇਓ, ਆਪਾਂ ਹੁਣ ਬਾਬਾ ਜੀ ਨੂੰ ਵਿਦਾਇਗੀ ਕਿੱਦਾਂ ਦੇਣੀ ਹੈ? ਜੈਕਾਰਿਆਂ ਦੀ ਗੂੰਜ ਵਿੱਚ। ਠੀਕ ਹੈ ਜੀ, ਕਰੀਏ ਆਪਾਂ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਕਰੇ ਜਾਵੇ, ਨਿਹਾਲ ਹੋ ਜਾਵੇ, ਤਰਨਾ ਦਲ ਦੀਆਂ ਫੌਜਾਂ ਨੂੰ ਭਾਵੇ।